ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ? ਆਸ ਕਰਦੀ ਹਾਂ ਠੀਕ ਹੋਵੋਗੇ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Mona Dhillon Cooking Vlogs ਵਿੱਚ। ਤੇ ਮੇਰੀਆਂ ਕਾਫੀ ਦੇਰ ਤੋਂ ਵੀਡੀਓਜ਼ ਨਹੀਂ ਸੀ ਆ ਰਹੀਆਂ, ਤੁਹਾਨੂੰ ਪਤਾ ਆ। ਇਸ ਕਰਕੇ ਨਹੀਂ ਸੀ ਆ ਰਹੀਆਂ ਕਿ ਮੈਂ ਬਿਮਾਰ ਸੀ, ਕਾਫੀ ਕਾਫੀ ਪ੍ਰੋਬਲਮ ਆ ਗਈ ਸੀ। ਹੁਣ ਥੋੜ੍ਹੀ ਸਟੇਬਲ ਹੋਈ ਆ। ਪਿਛਲੇ ਤੋਂ ਪਿਛਲੇ ਐਤਵਾਰ ਮੇਰਾ ਕਾਫੀ BP high ਹੋ ਗਿਆ। ਪਹਿਲਾਂ ਮੈਨੂੰ ਬੁਖਾਰ ਹੋਇਆ 2 ਦਿਨ ਤੇ ਉਸ ਤੋਂ ਬਾਅਦ ਮੇਰੀਆਂ ਬਾਹਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਪਈ ਤੇ ਨਾਲ ਹੀ ਪਿੱਠ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਡਾਕਟਰ ਨੇ ਟੈਸਟ ਕਰਵਾਏ, ਪਲੇਟਲੈਟਸ ਘੱਟ ਸੀਗੇ ਤੇ ਨਾਲ ਹੀ ਟਾਈਫਾਈਡ ਫੀਵਰ ਵੀ ਆਇਆ, ਤਾਂ ਕਰਕੇ ਮੇਰਾ ਪਹਿਲਾਂ ਜ਼ਿਆਦਾ ਬੁਰਾ ਹਾਲ ਸੀ। ਤੇ ਉਸ ਤੋਂ ਬਾਅਦ ਫਿਰ ਉਹਦੀ ਦਵਾਈ ਚਾਲੂ ਕਰ ਦਿੱਤੀ। ਬਟ ਉਸ ਤੋਂ ਬਾਅਦ ਮੈਨੂੰ ਅਗਲੇ ਦਿਨ ਹੀ ਮੇਰਾ BP ਸ਼ਾਮ ਨੂੰ ਬਹੁਤ ਹਾਈ ਹੋ ਗਿਆ ਇੱਕਦਮ। ਇੱਕਦਮ ਮੈਂ ਲੇਟੀ ਹੋਈ ਸੀ ਤੇ ਮੇਰੇ ਸਿਰ ਦੇ ਵਿੱਚ ਇੰਝ ਜਿਵੇਂ ਜਿਵੇਂ ਸੁੱਤਾ ਹੁੰਦਾ ਆ, ਇਸ ਤਰ੍ਹਾਂ ਕੀੜੀਆਂ ਚੱਲਣ ਲੱਗ ਪਈਆਂ ਤੇ ਸਾਰੇ ਸਰੀਰ 'ਚ ਹੀ ਹੌਲੀ ਹੌਲੀ ਇਸ ਤਰ੍ਹਾਂ ਹੋ ਗਿਆ। ਫਟਾਫਟ BP check ਕੀਤਾ ਤੇ BP 190 ਸੀਗਾ ਤੇ ਇੱਕਦਮ ਸਾਨੂੰ ਭਾਜੜ ਪੈ ਗਈ ਤੇ ਮੇਰੇ ਹਸਬੈਂਡ ਨੇ ਫਟਾਫਟ ਮੈਨੂੰ ਟੈਬਲੇਟ ਦਿੱਤੀ ਤੇ ਮੈਨੂੰ ਲੈ ਕੇ ਗਏ ਹੋਸਪਿਟਲ। ਤੇ ਰਾਹ ਦੇ ਵਿੱਚ ਵੀ ਮੇਰੀ ਬਹੁਤ ਜ਼ਿਆਦਾ ਬੁਰੀ ਹਾਲ ਸੀ, ਮੇਰੇ ਲੱਤਾਂ ਬਾਹਾਂ ਵੀ ਸੁੰਨ ਹੋ ਗਈਆਂ ਸੀ ਤੇ ਮੈਂ ਕਹਾਂ ਕਿ ਮੇਰਾ ਤਾਂ ਪਤਾ ਨਹੀਂ ਸਾਈਡ ਨੂੰ ਕੁਛ ਹੋ ਜਾਣਾ, ਲੈਫਟ ਜਾਂ ਰਾਈਟ ਸਾਈਡ 'ਤੇ ਅਸਰ ਪੈ ਜਾਣਾ ਆ। ਪਰ ਬਹੁਤ ਮਹਾਰਾਜ ਨੇ ਬਚਾਅ ਕੀਤਾ, ਮਹਾਰਾਜ ਨੇ ਬੜੀ ਰੱਖਿਆ ਕੀਤੀ ਪਾਤਸ਼ਾਹ ਨੇ। ਐਤਵਾਰ ਦੇ ਸ਼ਾਮ ਨੂੰ ਮੈਨੂੰ ਹੋਇਆ ਸੀ ਅਟੈਕ ਤੇ ਮਹਾਰਾਜ ਨੇ, ਕਿਉਂਕਿ ਅਸੀਂ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਕੱਟਦੇ ਹਾਂ ਐਤਵਾਰ, ਤੇ ਬੜੀ ਮਹਾਰਾਜ ਨੇ ਰੱਖਿਆ ਕੀਤੀ ਆ। ਪ੍ਰਸ਼ਾਦ ਖਾਧਾ ਹੋਇਆ ਸੀ, ਦੇਗ ਬਣਾ ਕੇ ਚੁਪਹਿਰਾ ਕੱਟੀਦਾ ਆ। ਮਹਾਰਾਜ ਨੇ ਬੜੀ ਮਿਹਰ ਕੀਤੀ ਆ। ਤੇ ਨਾਲ ਹੀ ਅਸੀਂ ਜਿਸ ਨਗਰੀ 'ਚ ਰਹਿੰਦੇ ਹਾਂ, ਗੁਰੂ ਅਮਰਦਾਸ ਜੀ ਦੀ ਨਗਰੀ ਆ, ਮਹਾਰਾਜ ਨੇ ਬਹੁਤ ਕਿਰਪਾ ਕੀਤੀ ਮੇਰੇ 'ਤੇ, ਤੱਤੀ ਵਾ ਨਹੀਂ ਲੱਗਣ ਦਿੱਤੀ ਤੇ ਮੇਰੇ ਅੰਗ ਪੈਰ ਬਿਲਕੁਲ ਸਹੀ ਸਲਾਮਤ ਰਹੇ। ਤੇ BP ਵੀ ਜਦੋਂ ਮੈਨੂੰ ਹੋਸਪਿਟਲ ਲੈ ਕੇ ਗਏ, ਅੱਧੇ ਘੰਟੇ ਬਾਅਦ ਨੋਰਮਲ ਆ ਗਿਆ। ਬਟ ਮੇਰੀ ਗਰਦਨ ਦੇ ਪਿਛਲੇ ਪਾਸੇ ਬਹੁਤ ਜ਼ਿਆਦਾ ਦਰਦ ਸੀ, ਇੰਨੀ ਦਰਦ ਕਿ ਸਹਿਣ ਨਹੀਂ ਸੀ ਹੁੰਦੀ। ਉਹ ਮੈਨੂੰ 6-7 ਘੰਟੇ ਦਰਦ ਰਹੀ ਲਗਾਤਾਰ ਤੇ ਬਹੁਤ ਤੰਗ ਰਹੀ ਮੈਂ। ਬਟ ਉਸ ਤੋਂ ਬਾਅਦ ਉਹਨਾਂ ਨੀਂਦ ਵਾਲੀਆਂ ਗੋਲੀਆਂ ਵਗੈਰਾ ਦਿੱਤੀਆਂ ਤੇ ਉਹਦੇ ਨਾਲ ਮੈਨੂੰ ਥੋੜ੍ਹੀ ਨੀਂਦ ਆ ਗਈ ਤੇ ਫਿਰ ਜਦੋਂ ਮੈਂ ਉੱਠੀ ਉਦੋਂ ਮੇਰੀ ਦਰਦ ਸ਼ਾਂਤ ਸੀ। ਮੇਰੇ ਵਿਊਅਰਸ ਹੋ, ਮੇਰੇ ਫਰੈਂਡਸ ਹੋ, ਮੇਰੀ ਫੈਮਿਲੀ ਹੋ, ਤੁਹਾਡੀਆਂ ਦੁਆਵਾਂ ਵੀ ਨਾਲ ਹੀ ਕੰਮ ਕਰਦੀਆਂ ਆ। ਤੁਹਾਡੀਆਂ ਦੁਆਵਾਂ ਨਾਲ ਮੈਂ ਹੁਣ ਬਿਲਕੁਲ ਠੀਕ ਆ, ਮਤਲਬ ਅੱਗੇ ਨਾਲੋਂ ਸਟੇਬਲ ਆ, ਬਟ ਹਲੇ ਵੀਕਨੈਸ ਬਹੁਤ ਜ਼ਿਆਦਾ ਆ। ਤੇ ਮੇਰੀਆਂ ਵੀਡੀਓਜ਼ ਕੁਛ ਪਈਆਂ ਸੀਗੀਆਂ, ਉਹ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੀ ਤੇ ਬਾਕੀ ਹੋਰ ਮੈਂ ਵੀਡੀਓ ਬਣਾ ਕੇ ਜਲਦੀ ਹੀ ਪੋਸਟ ਕਰਿਆ ਕਰੂੰਗੀ। ਠੀਕ ਹੈ ਜੀ, ਤੁਸੀਂ ਵੀ ਖੁਸ਼ ਰਹੋ, ਹੱਸਦੇ ਵਸਦੇ ਰਹੋ। ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਤੁਹਾਡੀਆਂ ਦੁਆਵਾਂ ਦਾ ਅਸਰ ਆ ਸਾਰਾ। ਤੇ ਨਾਲ ਹੀ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ। ਮੈਨੂੰ ਤੁਹਾਡੇ ਪਿਆਰ ਦੀ ਤੇ ਸਪੋਰਟ ਦੀ ਬਹੁਤ ਲੋੜ ਆ। ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। ਓਕੇ ਜੀ, ਬਾਏ, ਲਵ you all, ਸਤਿ ਸ਼੍ਰੀ ਅਕਾਲ।